ਹਰ ਇਨਸਾਨ ਦੀ ਕੋਸ਼ਿਸ਼, ਸੁਪਨਾ ਹੁੰਦਾ ਹੈ ਕਿ ਮੇਰਾ ਕੱਚਾ ਘਰ ਪੱਕਾ ਹੋਵੇ, ਮੇਰਾ ਕਿਤੇ ਪੱਕੀ ਛੱਤ ਪੈ ਜਾਵੇ। ਉਹ ਅੱਜ ਤੁਹਾਡਾ ਸੁਪਨਾ ਪੂਰਾ ਹੋਣ ਜਾ ਰਿਹਾ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਂ ਦੱਸਣਾ ਚਾਹੁੰਦਾ, ਇਹਦੇ 'ਚ ਪਹਿਲਾਂ ਤੁਹਾਨੂੰ ਤੀਹ ਹਜ਼ਾਰ ਰੁਪਇਆ ਮਿਲਣਾ ਹੈ, ਉਹ ਤੁਸੀਂ ਜਿਹੜੀ ਆਪਣੇ ਨਵਾਂ ਨਾਲ ਦੇ ਭਰਨੇ ਕਰੋ। ਫਿਰ ਤੁਹਾਨੂੰ ਸੱਤਰ ਹਜ਼ਾਰ ਮਿਲਣਾ ਔਰ ਸੌ ਦਿਹਾੜੀ, ਸੌ ਦਿਹਾੜੀ, ਨੱਬੇ ਦਿਹਾੜੀਆਂ, ਨੱਬੇ ਦਿਹਾੜੀਆਂ ਮਨਰੇਗਾ ਤੋਂ ਤੁਹਾਡੇ ਲੱਗਣਗੀਆਂ। ਇਹ ਹੈ ਕਿ ਤੁਹਾਡਾ ਜਿਹੜਾ ਸੁਪਨਿਆਂ ਦਾ ਘਰ ਹੈ ਉਹ ਤੁਹਾਡਾ ਪੂਰਾ ਹੋ ਜੂ। ਡੇਢ ਲੱਖ ਰੁਪਈਆ ਇਹ ਬਣਦਾ ਸਾਰਾ। ਔਰ ਇਹਨੂੰ ਮੇਰੀ ਬੇਨਤੀ ਹੈ ਕਿ ਉਰਾਂ ਪਰਾਂ ਨਾ ਇਹਨੂੰ ਲਾ, ਕਿਉਂਕਿ ਜੇ ਸਹੀ ਥਾਵੇਂ ਲਾਉਂਗੇ ਤਾਂ ਤੁਹਾਨੂੰ ਅਗਲੀ ਕਿਸ਼ਤ ਮਿਲਣੀ ਹੈ। ਕਿਤੇ ਤੁਸੀਂ ਫਿਰ ਕੱਲ ਨੂੰ ਕਹੋ ਸਾਡੇ ਪੈਸੇ ਨਹੀਂ ਮਿਲੇ, ਇਹ ਨਹੀਂ ਕਰਨਾ। ਸਾਡੀ ਕੋਸ਼ਿਸ਼ ਹੈ ਜਿੰਨੇ ਰਹਿ ਗਏ ਜਿਹੜੇ ਪਿੰਡਾਂ 'ਚ, ਉਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਜਿਹੜਾ ਪਵਾਵਾਂਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਿਉਂਕਿ ਬਾਰਿਸ਼ਾਂ ਪੈਂਦੀਆਂ ਨੇ, ਜਦੋਂ ਘਰ ਚੋਂਦਾ ਹੋਵੇ ਤਾਂ ਸਵੇਰੇ ਕੰਮਾਂ ਕਾਰਾਂ ਤੇ ਜਾਣਾ ਹੋਵੇ, ਸਾਰੀ ਰਾਤ ਪਾਸੇ ਮਾਰਦੇ ਨਿਕਲ ਜਾਂਦੀ ਆ। ਜਦੋਂ ਛੱਤ ਸਿਰ ਤੇ ਪੈ ਜਾਂਦੀ ਤਾਂ ਸਾਰਾ ਪਰਿਵਾਰ ਸੁੱਖ ਦੀ ਨੀਂਦ ਸੌਂਦਾ। ਗੱਜੂ ਮਾਜਰਾ ਸਾਹਿਬ, ਮਨਿੰਦਰ ਜੀ, ਸਾਡੇ ਬੀਡੀਓ ਸਾਹਿਬ, ਟਿਵਾਣਾ ਸਾਹਿਬ, ਹੋਰ ਸਾਰੀ ਇਹਨਾਂ ਦੀ ਟੀਮ ਹੈ ਜਿਹੜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਤਿਕਾਰਯੋਗ ਪਿੰਡਾਂ ਦੇ ਆਗੂ ਸਾਹਿਬਾਨ, ਉਹ ਵੀ ਤੁਹਾਡੇ ਵਿੱਚ ਪਹੁੰਚੇ। ਔਰ ਅੱਜ ਦਾ ਮੈਂ ਕਹਿੰਦਾ ਬਹੁਤ ਖੁਸ਼ੀ ਵਾਲਾ ਦਿਨ ਹੈ, ਕਿਉਂਕਿ ਹਰ ਇਨਸਾਨ ਦੀ ਕੋਸ਼ਿਸ਼, ਸੁਪਨਾ ਹੁੰਦਾ ਹੈ ਕਿ ਮੇਰਾ ਕੱਚਾ ਘਰ ਪੱਕਾ ਹੋਵੇ, ਮੇਰਾ ਕਿਤੇ ਪੱਕੀ ਛੱਤ ਪੈ ਜਾਵੇ। ਉਹ ਅੱਜ ਤੁਹਾਡਾ ਸੁਪਨਾ ਪੂਰਾ ਹੋਣ ਜਾ ਰਿਹਾ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਂ ਦੱਸਣਾ ਚਾਹੁੰਦਾ, ਇਹਦੇ 'ਚ ਪਹਿਲਾਂ ਤੁਹਾਨੂੰ ਤੀਹ ਹਜ਼ਾਰ ਰੁਪਇਆ ਮਿਲਣਾ ਹੈ, ਉਹ ਤੁਸੀਂ ਜਿਹੜੀ ਆਪਣੇ ਨਵਾਂ ਨਾਲ ਦੇ ਭਰਨੇ ਕਰੋ। ਫਿਰ ਤੁਹਾਨੂੰ ਸੱਤਰ ਹਜ਼ਾਰ ਮਿਲਣਾ ਔਰ ਸੌ ਦਿਹਾੜੀ, ਸੌ ਦਿਹਾੜੀ, ਨੱਬੇ ਦਿਹਾੜੀਆਂ, ਨੱਬੇ ਦਿਹਾੜੀਆਂ ਮਨਰੇਗਾ ਤੋਂ ਤੁਹਾਡੇ ਲੱਗਣਗੀਆਂ। ਇਹ ਹੈ ਕਿ ਤੁਹਾਡਾ ਜਿਹੜਾ ਸੁਪਨਿਆਂ ਦਾ ਘਰ ਹੈ ਉਹ ਤੁਹਾਡਾ ਪੂਰਾ ਹੋ ਜੂ। ਡੇਢ ਲੱਖ ਰੁਪਈਆ ਇਹ ਬਣਦਾ ਸਾਰਾ। ਔਰ ਇਹਨੂੰ ਮੇਰੀ ਬੇਨਤੀ ਹੈ ਕਿ ਉਰਾਂ ਪਰਾਂ ਨਾ ਇਹਨੂੰ ਲਾ, ਕਿਉਂਕਿ ਜੇ ਸਹੀ ਥਾਵੇਂ ਲਾਉਂਗੇ ਤਾਂ ਤੁਹਾਨੂੰ ਅਗਲੀ ਕਿਸ਼ਤ ਮਿਲਣੀ ਹੈ। ਕਿਤੇ ਤੁਸੀਂ ਫਿਰ ਕੱਲ ਨੂੰ ਕਹੋ ਸਾਡੇ ਪੈਸੇ ਨਹੀਂ ਮਿਲੇ, ਇਹ ਨਹੀਂ ਕਰਨਾ। ਸਾਡੀ ਕੋਸ਼ਿਸ਼ ਹੈ ਜਿੰਨੇ ਰਹਿ ਗਏ ਜਿਹੜੇ ਪਿੰਡਾਂ 'ਚ, ਉਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਜਿਹੜਾ ਪਵਾਵਾਂਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਿਉਂਕਿ ਬਾਰਿਸ਼ਾਂ ਪੈਂਦੀਆਂ ਨੇ, ਜਦੋਂ ਘਰ ਚੋਂਦਾ ਹੋਵੇ ਤਾਂ ਸਵੇਰੇ ਕੰਮਾਂ ਕਾਰਾਂ ਤੇ ਜਾਣਾ ਹੋਵੇ, ਸਾਰੀ ਰਾਤ ਪਾਸੇ ਮਾਰਦੇ ਨਿਕਲ ਜਾਂਦੀ ਆ। ਜਦੋਂ ਛੱਤ ਸਿਰ ਤੇ ਪੈ ਜਾਂਦੀ ਤਾਂ ਸਾਰਾ ਪਰਿਵਾਰ ਸੁੱਖ ਦੀ ਨੀਂਦ ਸੌਂਦਾ। ਸੋ ਤੁਹਾਨੂੰ ਮੁਬਾਰਕਬਾਦ ਔਰ ਸਾਰੀ ਟੀਮ ਨੂੰ, ਬੀਡੀਓ ਦਫ਼ਤਰ ਦੀ ਜਿੰਨੀ ਟੀਮ ਆ ਉਹਨਾਂ ਨੂੰ ਮੁਬਾਰਕਬਾਦ। ਗੱਜਮਾਜਰਾ ਸਾਡੇ ਜਿੰਨੇ ਬਲਾਕ ਪ੍ਰਧਾਨ ਸਰਪੰਚ ਸਾਹਿਬ ਖੜੇ ਨੇ, ਪੰਜਾਬ ਜੱਸੀ, ਪਵਿੱਤਰ ਜੀ, ਹੋਰ ਇੰਦਰਜੀਤ, ਜਿੰਨੇ ਨਰਾਇਣ, ਸਾਰੇ ਸਾਡੇ ਸਤਿਕਾਰਯੋਗ ਸੁਖਚੈਨ ਕਰ ਜਿੰਨੇ ਵੀ ਖੜੇ ਨੇ, ਸਾਰਿਆਂ ਦਾ ਰੋਲ ਹੈ ਕਿ ਆਪਾਂ ਉਹਦੇ ਪਿੰਡ ਤੋਂ ਵੱਧ ਤੋਂ ਵੱਧ।
ਇੱਕ ਸੌ ਪੰਦਰਾਂ ਪਰਿਵਾਰਾਂ ਨੂੰ ਜਿਹੜਾ ਇੱਥੇ ਆਪਾਂ ਘਰਾਂ ਦੇ ਜਿਹੜੇ ਸੈਕਸ਼ਨ ਲੈਟਰ ਆ ਉਹਨੂੰ ਦੇਣੇ ਨੇ ਔਰ ਪੌਣੇ ਦੋ ਕਰੋੜ ਦੇ ਕਰੀਬ ਜਿਹੜੀ ਅਮਾਉਂਟ ਆ ਇਹ ਬਣਦੀ ਹੈ। ਸੋ ਇੱਕ ਮੇਰੀ ਬੇਨਤੀ ਜ਼ਰੂਰ ਹੈ ਤੁਹਾਨੂੰ ਕਿ ਤੁਸੀਂ ਕਿਸੇ ਨੂੰ ਪੈਸਾ ਨਹੀਂ ਦੇਣਾ। ਤੁਹਾਤੋਂ ਕੋਈ ਮੰਗੇ, ਹੱਥ ਦੇ ਹੱਥ ਮਾਰਦੀ ਦੁਨੀਆ ਫਿਰਦੀ ਆ ਕਿ ਮੈਂ ਪਵਾ ਲਿਆ, ਮੈਨੂੰ ਦਸ ਹਜ਼ਾਰ ਦੇ ਦੇ, ਪੰਜ ਦੇ ਦੇ। ਜੇ ਕੋਈ ਪੈਸਾ ਮੰਗੇ, ਸਿੱਧਾ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਬੀਡੀਓ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ, ਗੱਜੂ ਮਾਜਰਾ ਸਾਹਿਬ ਨਾਲ ਗੱਲ ਕਰ, ਕਿਸੇ ਨੂੰ ਫੁੱਟੀ ਕੌਡੀ ਨਹੀਂ ਦੇਣੀ, ਕਿਉਂਕਿ ਇਹ ਕਿਸੇ ਤੁਹਾਨੂੰ ਕਿਸੇ ਨੇ ਸੌ ਪੜ੍ਹਤੀਆਂ ਪੜ੍ਹਨੀਆਂ ਨੇ ਕਿ ਮੈਂ ਕਿਸੇ ਨੇ ਨਹੀਂ, ਤੁਸੀਂ ਉਹਨਾਂ ਨੂੰ ਭੁੱਲ ਜਾਓ ਸਭ ਨੂੰ। ਤੁਸੀਂ ਆਪਦਾ ਮਕਾਨ ਬਣਾਓ, ਆਪਦੇ ਬੱਚਿਆਂ ਦਾ ਮਕਾਨ ਬਣਾਓ, ਬਸ ਇਹੀ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ, ਅਸੀਂ ਕਿਸੇ ਤੋਂ ਪੈਸਾ ਨਹੀਂ ਮੰਗਦੇ, ਸਾਨੂੰ ਤਾਂ ਬਸ ਜਿਹੜੀ ਵੋਟ ਹੈ ਵੋਟ ਹੀ ਮੰਗਣੀ, ਸਾਨੂੰ ਵੋਟ ਦੇ ਦਿਓ ਬਸ, ਅਸੀਂ ਤੁਹਾਡੇ ਹਰ ਇੱਕ ਕੰਮ ਕਰਾਂਗੇ ਜਿੰਨੇ ਹੋਣ ਵਾਲੇ ਸਾਡੇ ਕੰਮ ਨੇ। ਬਸ ਸਾਡਾ ਬਸ ਕਿੰਨੇ ਚੀਜ਼ ਤੁਸੀਂ ਸਿਰ ਤੇ ਹੱਥ ਰੱਖਿਓ, ਅਸੀਂ ਤੁਹਾਨੂੰ ਪਿੱਠ ਨਹੀਂ ਦਿਖਾਉਂਦੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਜੇ ਕਿਸੇ ਕਾਰਨ ਕਰਕੇ ਕਿਸੇ ਦਾ ਰਹਿ ਗਿਆ, ਹੁਣ ਪੋਰਟਲ ਖੁੱਲੂਗਾ, ਉਹਤੇ ਪਵਾ ਦਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਜੇ ਕੋਈ ਤੁਹਾਨੂੰ ਕਹੇ ਬੇਸ਼ੱਕ ਉਰੇ ਆ ਕੇ ਮਿਲ ਸਕਦਾ, ਬੀਡੀਓ ਸਾਹਿਬ ਹੁੰਦੇ ਨੇ, ਅਹ ਗੁਰਮੁਖ ਹੁੰਦਾ, ਗੱਜੂ ਮਾਜਰਾ ਸਾਹਿਬ ਉਰੇ ਦੋ ਤਿੰਨ ਦਿਨ ਬੈਠਦੇ ਨੇ, ਸੋ ਆ ਕੇ ਉਰੇ ਮਿਲ ਸਕਦੇ, ਠੀਕ ਹੈ ਨਾ ਜੀ। ਸੋ ਸਾਰਾ ਬਹੁਤ ਬਹੁਤ ਧੰਨਵਾਦ। ਤੇ ਹੁਣ ਕੁਝ ਬੰਦਿਆਂ ਨੂੰ ਅਸੀਂ ਦਵਾਂਗੇ, ਬਾਕੀ ਇਹ ਫਿਰ ਬਾਅਦ ਚ ਦੇ ਦੇਣਗੇ ਤੁਹਾਨੂੰ, ਠੀਕ ਹੈ।